ਲਗਭਗ ਪੰਦਰਾਂ ਹਜ਼ਾਰ ਦੀ ਕਸਬਾ ਨਡਾਲਾ ਦੀ ਪੁਲਿਸ ਚੌਂਕੀ ਵਿੱਚ ਪੁਲਿਸ ਨਫਰੀ ਘੱਟ ਹੋਣ ਕਾਰਨ ਇਲਾਕੇ 'ਚ ਚੋਰੀ ਤੇ ਲੁੱਟ ਵਰਗੀਆਂ ਘਟਨਾਵਾਂ 'ਚ ਇਜ਼ਾਫਾ ਹੋਇਆ ਹੈ, ਜਿਸ ਦੇ ਚਲਦਿਆਂ ਚੋਰਾਂ ਨੇ ਰਾਤ ਸਮੇਂ ਨਡਾਲਾ ਦੀ ਕੱਖਾਂ ਦੀ ਗਲੀ 'ਚ ਬੰਦ ਘਰ ਤੇ ਧਾਵਾ ਬੋਲਦਿਆਂ ਅੰਦਰੋਂ ਕੀਮਤੀ ਸਮਾਨ ਚੋਰੀ ਕਰਕੇ ਰਫੂ ਚੱਕਰ ਹੋ ਗਏ। ਜਾਣਕਾਰੀ ਦਿੰਦਿਆਂ ਦਲਬੀਰ ਸਿੰਘ ਵਾਸੀ ਨਡਾਲਾ ਨੇ ਦੱਸਿਆ ਕਿ ਸਾਡਾ ਉਕਤ ਗਲੀ ਵਿੱਚ ਦੋ ਘਰ ਹਨ ਤੇ ਰਾਤ ਸਮੇਂ ਅਸੀਂ ਗਲੀ ਦੇ ਦੂਜੇ ਘਰ ਵਿੱਚ ਸੌਂਦੇ ਹਾਂ, ਤਾਂ ਰਾਤ ਆਈ ਤੇਜ਼ ਹਨੇਰੀ ਝੱਖੜ ਕਾਰਨ ਇਲਾਕੇ ਦੀ ਬਿਜਲੀ ਗੁੱਲ ਸੀ ਤੇ ਕਾਫੀ ਹਨੇਰਾ ਸੀ। ਜਦੋਂ ਸਵੇਰੇ ਕੰਮ ਤੇ ਜਾਣ ਲੱਗਿਆ ਮੈਂ ਦੂਜੇ ਘਰ ਵਿੱਚੋਂ ਸਕੂਟੀ ਲੈਣ ਗਿਆ ਤਾਂ ਵੇਖਿਆ ਕਿ ਮੇਨ ਦਰਵਾਜ਼ੇ ਦਾ ਤਾਲਾ ਟੁੱਟਾ ਹੋਇਆ ਸੀ ਤੇ ਅੰਦਰ ਕਮਰਿਆਂ 'ਚ ਫੋਲਾ ਫਰਾਲੀ ਕੀਤੀ ਹੋਈ ਸੀ। ਜਦੋਂ ਸਮਾਨ ਚੈੱਕ ਕੀਤਾ ਤਾਂ ਮੇਰੀ ਇੱਕ ਸਕੂਟੀ, ਇਨਵਰਟਰ ਬੈਟਰਾ, ਬੈੱਡ ਦੇ ਅੰਦਰ ਪਈ ਨਵੀਂ ਐਲ ਸੀ ਡੀ ਤੇ ਲੈਪਟਾਪ ਗਾਇਬ ਸੀ। ਉਹਨਾਂ ਦੱਸਿਆ ਕਿ ਚੋਰਾਂ ਨੇ ਰਾਤ ਹਨੇਰੇ ਦਾ ਫਾਇਦਾ ਚੁੱਕ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਅਤੇ ਇਸ ਸੰਬੰਧੀ ਉਹਨਾਂ ਦੱਸਿਆ ਕਿ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।
ਕੀ ਨਾਮ ਆਪਣਾ?
ਮੇਰਾ ਨਾਮ ਦਲਬੀਰ ਸਿੰਘ ਹੈ ਜੀ, ਟੋਨੀ।
ਤੇ ਚੋਰੀ ਦਾ ਕਿੱਦਾਂ ਪਤਾ ਲੱਗਾ?
ਚੋਰੀ ਦਾ ਅਸੀਂ ਰਾਤੀ ਗਿਆਰਾਂ ਵਜੇ ਤੱਕ ਜਾਗਦੇ ਰਹੇ, ਆਪਣੇ ਉਧਰ ਘਰੇ ਸੀਗੇ ਅਤੇ ਬਾਅਦ ਅਸੀਂ ਸੌਂ ਗਏ ਹਾਂ। ਲਾਈਟ ਵੀ ਬੰਦ ਸੀਗੀ, ਹਨੇਰੀ ਕਰਕੇ ਲਾਈਟ ਬੰਦ ਸੀਗੀ ਅਤੇ ਬਾਅਦ ਦੇ ਵਿੱਚ ਅਸੀਂ ਸੌਂ ਗਏ ਹਾਂ ਅਤੇ ਸਵੇਰੇ ਮੈਂ ਕੰਮ 'ਤੇ ਚੱਲਿਆ, ਮੈਂ ਚਲੋ ਆਪਣੀ ਸਕੂਟਰੀ ਕੱਢ ਲਿਆਵਾਂ, ਮੈਂ ਅਤੇ ਕੰਮ 'ਤੇ ਚੱਲੇ ਹਾਂ ਆਪਾਂ ਇੱਥੋਂ ਅਤੇ ਵੇਖਿਆ ਜਿੰਦਾ ਟੁੱਟਾ ਪਿਆ ਸੀਗਾ ਅਤੇ ਅੰਦਰ ਜਾ ਕੇ ਵੇਖਿਆ ਸਭ ਕੁਛ ਸਮਾਨ ਖਿਲਰਿਆ, ਬੈੱਡ ਬੁੱਡ ਸਾਰਾ ਖਿਲਰਿਆ ਪਿਆ ਸੀ ਵਿੱਚ ਅਤੇ ਸਕੂਟਰੀ ਵੀ ਅੰਦਰ ਹੈ ਨਹੀਂ, ਇਨਵਰਟਰ ਵੀ ਲੈ ਗਏ ਲਾਹ ਕੇ ਇੱਥੋਂ।
ਹੂੰ ਹੂੰ ਹੂੰ
ਸਾਰਾ
ਕੀ ਕੀ ਸਮਾਨ ਚੋਰੀ ਹੋਇਆ?
ਇਨਵੇਟਰ ਹੈ ਜੀ ਅਤੇ ਆਪਣਾ ਸਕੂਟਰੀ ਆ ਅਤੇ ਵਿੱਚੋਂ ਕੋਈ ਬੈੱਡ ਤੋਂ ਕਾਫੀ ਸਮਾਨ ਜਿਹਾ ਕੱਢ ਕੇ ਲੈ ਗਏ। ਇੱਕ ਬੈੱਡ ਦੇ ਵਿੱਚ ਐਲ ਸੀ ਡੀ ਸੀ ਇੱਕ ਵੱਡੀ।
ਹੂੰ, ਪੈਸੇ?
ਪੈਸੇ ਤਾਂ ਨਹੀਂ ਸੀ ਹੈਗੇ ਕੋਈ ਵੀ ਹੈਗਾ, ਬਾਕੀ ਇਹ ਸਮਾਨ ਸਾਰਾ ਚੋਰੀ ਕਰਕੇ ਲੈ ਗਏ ਨੇ।
ਤੇ ਘਰ ਮਕਾਨ 'ਚ ਰਹਿੰਦਾ ਨਹੀਂ ਸੀ ਕੋਈ?
ਨਹੀਂ, ਮਕਾਨ 'ਚ ਨਹੀਂ ਕੋਈ ਰਹਿੰਦਾ ਹੈਗਾ, ਆਪਾਂ ਇੱਥੇ ਰਹਿੰਦੇ ਹਾਂ ਵੈਸੇ ਮਕਾਨ 'ਚ। ਦੁਪਹਿਰੇ ਵੀ ਇੱਥੇ ਰਹੀਦਾ ਵਾ ਅਤੇ ਰਾਤ ਨੂੰ ਵੀ ਚਲੋ ਇੱਥੇ ਰਹੀਦਾ ਕਈ ਵਾਰ ਤਕਰੀਬਨ, ਅਤੇ ਰਾਤੀ ਹਨੇਰੀ ਕਾਰਨ ਹੀ ਆਪਾਂ ਜਿੰਦਾ ਲਾ ਕੇ ਅਤੇ ਉੱਧਰ ਅਸੀਂ, ਮੈਂ ਇੱਥੇ ਰਹਿੰਦਾ ਜ਼ਿਆਦਾਤਰ ਇੱਥੇ ਅਤੇ ਘਰ ਦੇ ਤਾਂ ਉੱਧਰ ਰਹਿੰਦੇ ਨੇ, ਅਤੇ ਰਾਤ ਦਾ ਕੋਈ ਫਾਇਦਾ ਹੀ ਉਠਾਇਆ ਕਿਸੇ ਨੇ।
ਹੂੰ ਹੂੰ
ਲਾਈਟਾਂ ਸਾਰੀਆਂ ਬੰਦ ਸੀ, ਹਨੇਰੀ ਆਣੀ ਅਤੇ ਰਾਤ ਸਵੇਰੇ ਵੇਖਿਆ ਜਦੋਂ ਕੁਝ ਨਹੀਂ।
ਚੋਰ ਅੰਦਰ ਵੜੇ ਕਿੱਦਾਂ, ਕੰਧ ਟੱਪ ਕੇ ਕਿੱਦਾਂ?
ਇਹਨਾਂ ਨਹੀਂ ਪਤਾ ਲੱਗਾ ਕੰਧ ਟੱਪ ਕੇ ਵੜੇ ਜਾਂ ਕਿੱਦਾਂ ਵੜੇ, ਸਾਨੂੰ ਇਹ ਨਹੀਂ ਪਤਾ ਹੈਗਾ। ਮੈਂ ਸਵੇਰੇ ਦੇਖਿਆ ਜਦੋਂ ਜਿੰਦਾ ਟੁੱਟਾ ਸੀਗਾ, ਆਣ ਕੇ ਖੋਲ੍ਹਿਆ ਅਤੇ ਅੰਦਰ ਸਮਾਨ ਹੀ ਹੈ ਨਹੀਂ, ਸਕੂਟਰੀ ਵੀ ਹੈ ਨਹੀਂ ਅਤੇ ਅੰਦਰ ਦੂਜਾ ਅੰਦਰ ਵੇਖਿਆ, ਉਹ 'ਚ ਵੀ ਬੈੱਡ ਬੁੱਡ ਖਿਲਰਿਆ ਪਿਆ ਸੀਗਾ ਅਤੇ ਮੈਂ ਇਨਵੇਟਰ ਝਾਤੀ ਮਾਰੀ ਅਤੇ ਇਨਵੇਟਰ ਵੀ ਇੱਥੋਂ ਤਾਰਾਂ ਕੱਟ ਕੁੱਟ ਕੇ ਸਾਰਾ ਕੁਝ ਲੈ ਗਏ ਨੇ।
ਹੂੰ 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 ਪੁਲਿਸ ਨੂੰ ਦੱਸਿਆ?
ਨਹੀਂ, ਪੁਲਿਸ ਨੂੰ ਅਜੇ ਕੋਈ ਨਹੀਂ ਦੱਸਿਆ ਹੈਗਾ।
ਠੀਕ।